ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰਿਆਂ ਦੇ ਜਾਨਵਰਾਂ ਤੇ ਘਰ ਪਰਿਵਾਰ ਠੀਕ ਹੋਣਗੇ। ਅੱਜ ਤਰੀਕ 18 ਚੌਥਾ ਮਹੀਨਾ 2025, ਦਿਨ ਸ਼ੁੱਕਰਵਾਰ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ ਹੈ। Sandhu dairy farm sardulgarh। ਜੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋ ਕਰ ਲਿਓ ਸੰਪਰਕ 6284402919, ਇਹ ਨੰਬਰ ਆਪਣਾ। ਤੇ ਅੱਜ ਪਹੁੰਚੇ ਸੀ ਆਪਾਂ ਮਾਨਸਾ ਪਸ਼ੂ ਮੰਡੀ। ਹਾੜੀ ਦਾ ਸੀਜ਼ਨ ਪੂਰਾ ਜ਼ੋਰਾਂ ਤੇ ਹੈ, ਵਾਢੀ ਦਾ ਕੰਮ ਪੂਰਾ ਜ਼ੋਰਾਂ ਤੇ ਹੈ, ਤੂੜੀ ਦਾ ਪੂਰਾ ਜ਼ੋਰਾਂ ਤੇ ਹੈ। ਤੇ ਮਾਲ ਅੱਜ ਘੱਟ ਪਹੁੰਚਿਆ, ਗੱਲ ਕਰ ਤੁਹਾਨੂੰ ਦਿਖਾਉਣ ਆਉਣਾ ਪੈਂਦਾ ਕਿਉਂਕਿ ਐਂ ਲੱਗਦਾ ਤੁਹਾਡਾ ਨਾ ਗਏ ਪੈ ਜੇ ਵਿੱਚ, ਘਰੇ ਬੈਠੇ ਦੇਖ ਲਓ। ਤੇ ਫਿਰ ਮਾਰੇ ਚੱਕਰ, ਹੁਣ ਘੰਟਾ ਕੁ ਲਾਉਣ ਆਇਆ, ਕਿਉਂਕਿ ਉਸ ਤੋਂ ਬਾਅਦ ਫਿਰ ਕਣਕ ਵੀ ਵੱਢਣੀ ਹੈ ਤੇ ਤੂੜੀ ਤਾੜੀ ਵਾਲੀ ਮਸ਼ੀਨ ਚੱਲੀ ਜਾਂਦੀ ਆਪਣੀ। ਵਾਹਿਗੁਰੂ ਦੀ ਮਿਹਰ ਕਿਰਪਾ ਨਾਲ ਤੇ ਤੁਹਾਡੇ ਪਿਆਰ ਸਦਕਾ। ਆਜੋ ਸੱਜਣੋ, ਮਿਲਾਉਣੇ ਆ ਪਸ਼ੂਆਂ ਵਾਲੇ ਬਾਈਆਂ ਨਾਲ, ਕੀ ਰੇਟ ਹੈ, ਕੀ ਗੱਲਬਾਤ ਹੈ ਤੇ ਕੀ ਮੁੱਲ ਰਹਿੰਦੇ ਅੱਜ ਦੇ ਸੱਜਣੋ। ਆਜੋ ਬਾਈ, ਮਿਲਦੇ ਆ ਮੰਡੀ ਦੇ ਵਿੱਚ। ਤੇ ਬਾਕੀ ਲਾਇਕ ਸ਼ੇਅਰ ਕਮੈਂਟ ਲਾਜ਼ਮੀ ਕਰਦਾ, ਕਮੈਂਟ ਨਾਲ ਪਤਾ ਲੱਗਦਾ। ਟਾਈਮ 'ਚ ਟਾਈਮ ਕੱਢ ਕੇ ਆਏ ਆ ਸੱਜਣੋ। ਤੇ ਆਜੋ ਕਰਦੇ ਆ ਗੱਲਬਾਤ ਬਾਈ। ਮੈਂ ਸੱਜਣੋ ਤੁਹਾਨੂੰ ਗਾਂ ਦਿਖਾਉਣ ਲੱਗਿਆ ਪਹਿਲੀ, ਹਾੜੀ ਵਾਲਾ ਤੋਹਫਾ ਹੀ ਕਹਿ ਸਕਦੇ ਆਪਾਂ ਗਾਂ ਦਾ ਇਹ। ਤਾਂ ਤੁਹਾਨੂੰ ਜਾ ਕੇ ਮੱਝਾਂ ਵਾਲਾ ਥਣ ਲੱਗਿਆ ਅੱਜ ਟੌਪ ਦਾ। ਇਹ ਆ ਗਿਆ ਬੱਚਾ ਨਾਲ HF ਦਾ, ਬਸ ਸਿੰਗ ਹੈ ਇਹਦੇ, ਹੋਰ ਕੋਈ ਕਮੀ ਨਹੀਂ। ਥੋੜੇ ਥੋੜੇ ਹੈ ਸੀਲ ਹੈ, ਬਸ ਸਿੰਗਾਂ ਦਾ ਹੀ ਕੰਮ ਆ ਮਾੜਾ ਜਿਹਾ। ਬਾਈ ਤੁਰਪੂ ਕਹਿੰਦੀ ਮਾੜੀ ਤੋਰੀ।
ਹਾਂਜੀ ਹਾਂ
ਬਾਕੀ ਥਣ ਥੁਣ ਜਰਾ ਮੱਝਾਂ ਵਾਲਾ ਲੱਗਿਆ ਟੌਪ ਕਲਾ। ਬਾਕੀ ਸੀਲ ਬਹੁਤ ਆ ਗਾਂ ਯਾਰ। ਦੁੱਧ ਆਪਾਂ ਫੇਰ ਕਹਿੰਦੇ ਅੱਧਾ ਕਿਲੋ ਇੱਧਰ ਤੋਂ ਲਾਓ, ਘੱਟ ਦੇ ਦੇ, ਕੋਈ ਚੱਕਰ ਨਹੀਂ ਹੁੰਦਾ। ਗੱਲ ਕਰ ਸੀਲ ਹੋਵੇ। ਥੋੜਾ ਜਿਹਾ ਮੋੜ ਲਾ ਬਾਈ, ਜਮਾ ਟੌਪ ਕਲਾਸ ਹੀ ਕਹਿ ਸਕਦੇ ਆ ਯਾਰ। ਬਾਕੀ ਤੁਸੀਂ ਕਰਨੀ ਜੱਜਮੈਂਟ ਰੇਟ ਦੇ ਹਿਸਾਬ ਨਾਲ ਕਿੰਨੀ ਕੁ ਹੋਊਗੀ। ਆਹ ਚੀਜ਼ ਹੈ ਯਾਰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਬਾਈ ਜੀ ਲਾਲਿਆਣਾ ਜੀ।
ਲਾਲਿਆਣਾ।
ਹਾਂਜੀ।
ਆਹ ਤਲਵੰਡੀ ਕੋਲ ਹੈ ਨਾ?
ਹਾਂਜੀ, ਤਲਵੰਡੀ ਸਾਬੋ।
ਆ ਬਾਈ ਆਪਾਂ ਤੋਰ ਕੇ ਦਿਖਾਈਏ ਗਾਂ। ਕਿੰਨਾ ਸੂਆ ਇਹ?
ਇਹ ਦੂਜੇ ਸੂਏ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਨੂੰ?
ਸੂਈ ਨੂੰ 10 ਕੁ ਦਿਨ ਹੋ ਗਏ ਜੀ, 9 ਦਿਨ।
ਮਗਰ ਬੱਛਾ ਆ ਗਿਆ ਨਾ?
ਹਾਂਜੀ, ਬੱਚਾ ਜੀ।
ਤੇ ਕਿੰਨਾ ਦੁੱਧ ਆ ਬਾਈ ਹੁਣ ਸਹੀ ਤੋਲਣ ਵਾਲਾ ਹੈਗਾ?
ਦੁੱਧ ਹੁਣ 13 13.5 ਲੀਟਰ ਤਿਆਰ ਆ ਜੀ। ਹਾਂਜੀ।
ਬਾਕੀ ਇਹ ਦੁੱਧ ਹੁੰਦਾ ਵੀ ਚਿੱਟਾ ਸੰਘਣਾ ਨਾ?
ਹਾਂਜੀ ਹਾਂ, ਸੰਘਣਾ ਦੁੱਧ ਆ ਜੀ, ਮੱਝਾਂ ਵਰਗਾ ਦੁੱਧ।
ਬਾਕੀ ਸੀਲ ਬਹੁਤ ਆ ਗਾਂ ਭਰਾਵਾ ਤੇਰੀ।
ਹਾਂ, ਠੰਡੀ ਸੀਲ ਆ, ਕੋਈ ਦਿੱਕਤ ਨਹੀਂ ਜੇ ਮਰਜ਼ੀ।
ਹਾਂ ਯਾਰ, ਨਹੀਂ ਬਾਹਲਾ ਬਾਹਲਾ ਫਰਕ ਆ ਬਾਈ, ਬਹੁਤ ਜ਼ਿਆਦਾ। ਨਿਆਣਾ ਨੂੰ ਨਾ ਪਵਾ ਲੈਂਦੀ ਵਧੀਆ।
ਹਾਂਜੀ ਹਾਂ।
ਤੇ ਕੀ ਰੇਟ ਆ ਬਾਈ ਜਾਇਜ਼ ਇਹਦਾ?
55,000 ਰੁਪਏ।
ਮਾਨ ਤਾਨ ਹੋ ਜੂਗਾ?
ਕਰ ਦਾਂਗੇ ਜ਼ਰੂਰ। ਹਾਂਜੀ।
ਚਲੋ ਰੇਟ ਦਾ ਕਰਨਾ ਪੈਂਦਾ ਮੰਡੀ 'ਚ, ਗੱਲ ਕਰ ਮਾਨ ਤਾਨ ਫਿਰ ਕਰ ਦੇਣਗੇ ਬਾਈ ਕਹਿੰਦਾ, ਕੋਈ ਚੱਕਰ ਨਹੀਂ। ਮੋਬਾਈਲ ਨੰਬਰ ਕਿੰਨਾ ਬਾਈ ਆਪਣਾ?
9326600004।
ਤੇ ਨਾਮ ਕੀ ਆ ਬਾਈ ਆਪਣਾ?
ਹਰਪਿੰਦਰ ਸਿੰਘ।
ਹਰਪਿੰਦਰ ਸਿੰਘ ਖਾਲਸਾ ਹੈ। ਤੇ ਇੱਕ ਬਾਈ ਆ ਗਿਆ ਨਾ, ਇਹਦੇ ਨਾਲ ਆ ਗਈ ਬੱਚੀ।
ਹਾਂਜੀ।
ਇਹ ਵੀ ਤੁਰ ਪੂਗੀ, ਤੁਰ ਗਈ ਨੂੰ ਮਾੜੀ।
ਹਾਂਜੀ।
ਇਹ ਥੋੜੀ ਫਿੱਕੀ ਪੈਂਦੀ ਹੈ, ਲੇਬਲ ਹੋਇਆ ਇਹਦਾ ਵੀ ਸੰਗ ਹੈ। ਦੋ ਗਾਈਆਂ ਲੈ ਕੇ ਆਇਆ ਬਾਈ, ਹਾੜੀ ਵਾਲਾ ਕੰਮ ਵਧੀਆ ਟਪਾਉਣਗੀਆਂ ਤੁਹਾਡੀਆਂ ਗਾਈਆਂ ਇਹ। ਬਾਕੀ ਰੇਟ ਜਾਇਜ਼ ਆ ਬਾਈ ਦਾ। ਮੋੜ ਲਾ ਬਾਈ। ਮਾਨਸਾ ਪਸ਼ੂ ਮੰਡੀ 18/3/4/2025। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਕਹਿੰਦੇ?
ਇਹਨੂੰ ਹੋ ਗਏ ਜੀ 15 ਦਿਨ, 12 ਤੋਂ 15 ਦਿਨ ਹੋ ਗਏ ਹੋਣਗੇ।
15 ਦਿਨ, 12-15 ਦਿਨ ਹੋ ਗਏ। ਥਣ ਇਹਦਾ ਵਧੀਆ ਲੱਗਿਆ। ਤੇ ਇਹਦੇ ਨਾਲ ਬੱਚੀ ਆ ਗਈ ਨਾ।
ਹਾਂਜੀ, ਬੱਚੀ ਹੈ ਜੀ।
ਇਹ ਥੱਲੇ ਕਿੰਨਾ ਦੁੱਧ ਆ ਬਾਈ ਹੁਣ?
ਇਹਦੇ ਥੱਲੇ 9 ਲੀਟਰ ਦਾ ਤਿਆਰ ਆ ਜੀ ਹੁਣ।
ਅੱਛਾ, ਹੁਣ ਬਾਈ ਨੇ ਸਹੀ ਜਿਹਾ ਦੱਸਿਆ ਯਾਰ, ਕੋਈ ਇਹ ਜਿਹਾ ਉਸ ਵਾਲੀ ਲੱਗਦੀ ਨਹੀਂ ਗੱਲ ਹੈ ਨਾ।
ਹਾਂਜੀ,
ਜਿਹੜੀ ਥੱਲੇ ਵੱਧ ਆ ਉਹਦਾ ਵੱਧ ਦੱਸਿਆ, ਜਿਹੜੀ ਥੱਲੇ ਘੱਟ ਆ ਉਹਦਾ ਘੱਟ ਦੱਸਿਆ।
ਠੰਡੀ ਸੀਲ ਆ ਜੀ ਇਹ ਵੀ।
ਇਹਦਾ ਕੀ ਰੇਟ ਆ ਬਾਈ?
ਇਹਦਾ 35,000 ਰੁਪਏ।
ਇਹ 'ਚ ਵੀ ਹੋ ਜੂ ਮਾਨਤਾ ਨਾ।
ਹਾਂ, ਮਾਨਤਾਨ ਕਰਦਾ।
ਇਹ ਗਾਂਆਂ ਤੇਰੇ ਕੋਲ ਘਰੇ ਵੀ ਹੁੰਦੀਆਂ?
ਹਾਂਜੀ, ਘਰੇ ਹੁੰਦੀਆਂ ਜੀ ਆਪਣੇ ਕੋਲੇ, ਮੱਝਾਂ ਵੀ ਹੁੰਦੀਆਂ, ਗਾਂਗਾਂ ਵੀ ਹੁੰਦੀਆਂ।
ਅੱਛਾ ਅੱਛਾ, ਨੰਬਰ ਤੇਰਾ ਉਹੀ ਆ ਗਿਆ ਨਾ।
ਹਾਂਜੀ, ਨੰਬਰ ਉਹੀ ਹੈ।
ਹਰਪਿੰਦਰ ਸਿੰਘ ਬਾਈ, ਲਾਲਿਆਣਾ ਪਿੰਡ ਆ, ਤਲਵੰਡੀ ਸਾਬੋ ਦੇ ਨਾਲ ਰਹਿ ਗਿਆ ਰਾਮਾ ਸਾਈਡ ਤੇ। ਤੇ ਕਰ ਲਿਓ ਸੰਪਰਕ ਬਾਈ ਨਾਲ। ਗਾਈਆਂ ਬਾਈ ਚੰਗੀਆਂ ਲਿਆਉਂਦਾ, ਬਾਕੀ ਸੀਲ ਹੁੰਦੀਆਂ ਗਾਈਆਂ ਬਾਈ ਕੋਲ। ਚੰਗਾ ਬਾਈ, ਧੰਨਵਾਦ।
ਠੀਕ ਆ ਬਾਈ।
ਹੋਰ ਬਾਈ, ਕੀ ਹਾਲ ਨੇ?
ਠੀਕ ਹੈ ਬਾਈ। ਹਾਂ, ਕੀ ਹਾਲ ਹੈ?
ਵਧੀਆ। ਕਿਵੇਂ?
ਕੀ ਲੈ ਰਿਹਾ?
ਮੱਝ ਲਿਆ ਜੀ।
ਆਹਾ ਗੱਭਣਾ ਓਏ,
ਗੱਭਣ ਆ, 4 ਮਹੀਨੇ। ਕਿੰਨੇ ਚਿਰ ਗੱਭਣ? 4 ਮਹੀਨੇ। ਕੀ ਮੁੱਲ ਬਣਿਆ?
ਦੁੱਧ ਦਿੰਦੀ ਆ?
ਦੁੱਧ ਹੈਗਾ 8 ਕਿਲੋ ਬਾਈ।
ਅੱਛਾ, ਕਿ ਬੱਚਾ ਉਹ ਹੈ। ਮੈਂ ਤੈਨੂੰ ਮੱਝ ਦਿਖਾਉਣਾ ਇੱਕ ਸਾਡੇ ਏਰੀਏ ਦੀ, ਸਰਸੇ ਏਰੀਏ ਦੀ ਮੱਝ ਹੈ, ਸਰਸੇ ਦੀ।
ਮੁੱਲ 70 ਬਾਹਲੀ ਚੰਗੀ
ਤੀਜੇ ਹੋਊ ਨਾ, ਤੀਜੇ ਕਿ ਚੌਥੇ?
ਹੈ। ਤੀਜੇ ਹੈ।
ਹਾਂ, ਥੋੜਾ ਜਿਹਾ ਨੇੜੇ, ਇੱਕ ਪੂਛ ਦਾ ਫਰਕ ਆ ਥੋੜਾ ਜਿਹਾ। ਬਾਕੀ ਅੱਜ ਕੱਲ੍ਹ ਇੰਨਾ ਦੁੱਧ ਤਾਂ ਮਿਲਦਾ ਨਹੀਂ। ਕਿੰਨਾ ਦੁੱਧ ਆ ਬਾਈ ਹੁਣ?
ਦੁੱਧ 8 ਕਿਲੋ ਹੈਗਾ।
ਆ ਗਿਆ ਬੱਚਾ ਤਾਂ।
ਨਾ ਨਾ, ਬੱਚਾ ਹੈ ਜੀ, ਬੱਚਾ ਹੈ।
ਅੱਛਾ, ਕਾਹਦੇ ਮਿਲਦੀ ਆ ਫਿਰ ਇਹ?
ਪਹਾੜੇ ਦੇ
ਇਹ ਲੈਂਦੇ ਆ।
4 ਮਹੀਨੇ ਦੀ। ਮੁੱਲ 70 ਹੈ ਜੀ।
70,000 ਰੁਪਈਆ ਰੇਟ ਤੇ 8 ਕਿਲੋ ਦੁੱਧ, ਤੋਕੜ ਤੇ ਗੱਭਣ, 4 ਮਹੀਨਿਆਂ ਦੀ ਗੱਭਣ ਬਾਈ ਕਹਿੰਦਾ, ਤੇ 70,000 ਰੇਟ ਹੈ। ਇਹ ਥਾਂ ਥੋੜਾ ਨੇੜੇ, ਥੋੜਾ ਗੁਲਟਰੇ ਵਾਲਾ, ਹਵਾ ਜੀ ਭਰੀ ਹੋਈ ਹੈ। ਊਂ ਸੋਹਣੀ ਹੈ ਮੱਝ, ਚੰਗੀ ਹੈ, ਬਰੀਡ ਵਾਲੀ ਮੱਝ ਹੈ। ਬਾਕੀ ਪੁੱਛਦੇ ਹਾਂ ਬਾਈ ਦਾ ਨੰਬਰ ਕੀ ਹੈ। ਆਪਣੇ ਸਦਰੂਗੜ੍ਹ ਏਰੀਏ ਦੀ ਮੱਝ ਹੈ ਇਹ। ਪੁੱਛਦੇ ਹਾਂ ਬਾਈ ਰੇਟ।
71232।
98768।
98768 71232।
ਨਾਂ ਕੀ ਤੇਰਾ?
ਬਿੱਟੂ।
ਬਿੱਟੂ ਹੀਂਗਣਾ। ਘਰੇ ਹੋਰ ਹੁੰਦੇ ਹੈਗੇ?
ਘਰੇ ਖੜੀ 9 ਮਹੀਨੇ ਦੀ, 9.5 ਮਹੀਨੇ।
ਅੱਛਾ, 15-20 ਦਿਨ ਹੈਗੇ ਫਿਰ ਤਾਂ।
ਹਾਂ, 15 ਤੋਂ 20 ਦਿਨ ਖੜੀ।
ਉਹਦਾ ਕੀ ਰੇਟ ਆ?
ਉਹਦਾ ਮੁੱਲ ਤਾਂ 1.35 ਕਰਿਆ ਵਾ।
ਝੋਟੀ ਆ?
ਨਾ, ਮੱਝਾਂ ਚ ਵੱਡੀ ਮੱਝ ਆ ਪੂਰੀ।
ਅੱਛਾ, ਮੱਝਾਂ 'ਚ। ਅੱਛਾ, ਦੁੱਧ ਕੱਢ ਦੂ ਚੰਗਾ?
ਦੁੱਧ ਕੱਢ ਜੂਗੀ 17-18 ਕਿਲੋ ਡੇਅਰੀ ਵਾਲੀ ਹੈ।
ਅੱਛਾ ਜੀ, ਠੀਕ। ਇਹ ਬਾਈ ਦਾ ਨੰਬਰ ਆ, ਬਿੱਟੂ, ਬਿੱਟੂ ਬਾਈ ਦਾ ਨਾਂ ਹੈ ਨਾ ਬਾਈ?
ਬਿੱਟੂ।
ਹੀਂਗਣਾ, ਕਰ ਲਿਓ ਸੰਪਰਕ ਬਾਈ ਨਾਲ। ਮੱਝ ਦੁੱਧ ਆ ਵੀ ਸੱਜਣਾ ਜਿਹਨੇ ਦਿੰਦੇ ਬਾਈ ਕਹਿੰਦਾ, ਮਿਲਿਆ ਲਿਓ ਫੋਨ।
ਸੱਜਣੋ ਤੁਹਾਨੂੰ ਵੱਡੀ ਮੱਝ ਦਿਖਾਉਣਾ ਹੈ, ਬੜਾ ਵੱਡਾ ਲੇਵਾ ਮੱਝ ਦਾ, ਬਰੀਡਡ ਮੱਝ ਆ, ਬਰੀਡਡ ਹੈ, ਲਿੱਸੀ ਆ ਥੋੜੀ ਜਿਹੀ, ਸ਼ੈਡ ਵੀ ਰੱਖਦੀ ਆ ਥੋੜੀ ਜਿਹੀ, ਗੱਲ ਕਰ ਚੈੱਕ ਕਰ ਲਿਓ ਹੁਣ। ਲਿੱਸੀ ਜ਼ਰੂਰ ਆ ਥੋੜੀ, ਇੰਨੀ ਵੀ ਨੀ ਲਿੱਸੀ। ਥਣ ਵੀ ਐਂ ਲੱਗਿਆ ਮੁੱਠੀ ਵਾਲਾ। ਗੰਢ ਦੂਜੀ ਬਹਿ ਗਈ ਕਿ ਮੈਂ ਸੱਜਣੋ ਆਹ ਮੱਝ ਦਿਖਾਉਣਾ, ਸ਼ੈਡ ਹੈ ਨਿੱਕੀ। ਮੋੜ ਲੈ ਬਾਈ, ਥੱਲੋਂ ਚੰਗੀ ਹੈ ਯਾਰ, ਦੁੱਧ ਨੂੰ ਮੱਝ ਚੰਗੀ ਰਹੂ। ਗੱਲ ਕਰ ਸ਼ੈਡ ਸ਼ੂਟ ਨਾ ਦੇਖਿਆ ਕਰੋ, ਦੁੱਧ ਹੋਣਾ ਚਾਹੀਦਾ। ਮੱਝ ਉਹੀ ਜਿਹੜੇ ਬਾਲਟਾ ਭਰਦੇ, ਸ਼ੈਡ ਦਾ ਕੋਈ ਚੱਕਰ ਨਹੀਂ ਹੁੰਦਾ, ਹੈਗੀ ਉਨੀ ਕੀ ਜ਼ਰੂਰ। ਆ ਗਈ ਕੱਟੀ, ਮਾਰਦੀ ਤਾਂ ਨਹੀਂ?
ਨਾ ਨਾ।
ਹੈ ਨਹੀਂ ਬਾਈ, ਮਾੜਾ ਇੱਕ ਮਿੰਟ ਬਾਈ, ਜਿਹੜੀ ਆਪਾਂ ਮੱਝ ਦਿਖਾਈ ਆ, ਕਿੰਨਵਾਂ ਸੂਆ ਇਹ?
ਚੌਥਾ ਸੂਆ।
ਚੌਥਾ ਸੂਆ। ਇਹ ਕਿੰਨਾ ਚਿਰ ਹੋ ਗਿਆ ਸੂਈ ਨੂੰ? ਆ ਗਈ ਕੱਟੀ ਹੈ ਨਾ?
ਮਹੀਨੇ ਤੋਂ ਉੱਪਰ ਉੱਪਰ।
ਘਰ ਦੀ ਹੈ ਬਾਈ ਤੇਰੀ?
ਹਾਂ।
ਵਪਾਰ ਦਾ ਕੰਮ ਤਾਂ ਨਹੀਂ?
ਨਾ ਨਾ।
ਕਿੰਨਾ ਦੁੱਧ ਹੁਣ ਸਹੀ?
14 ਕਿਲੋ।
ਹਾਂ, ਮੱਝ ਉਹਦੇ ਨੂੰ ਸਿੰਗਾਂ ਸੁੰਗਾਂ ਦੀ ਗੁੰਡੀ ਆ, ਲੇਵੇ ਕਿੰਨੇ ਤਾਂ ਪੂਰੀ ਇੱਕ ਨੰਬਰ ਹੈ। ਬਾਕੀ ਦੁੱਧ ਵਾਲੀ ਮੱਝ ਹੈ। 14 ਕਿਲੋ ਬਾਈ?
ਹੂੰ।
ਉੱਥੇ ਤਾਂ ਬਾਈ 16 17 ਕਹਿ ਜਾਂਦੇ, ਇਹ ਵੀ ਠੀਕ ਹੈ ਬਾਈ ਦਾ ਕੰਮ, ਘਰ ਦੀ ਮੱਝ ਆ, ਪਰ ਜ਼ਿਮੀਂਦਾਰ ਬੰਦਾ ਗੱਪ ਨਹੀਂ ਮਾਰਦਾ ਹੁੰਦਾ। ਤੇ ਕੀ ਰੇਟ ਆ ਬਾਈ ਜਾਇਜ਼ ਜਾਇਜ਼?
1.25।
1.25। ਮਾਨਤਾਨ ਕਿੰਨਾ ਕੁ ਜੀ? ਤੇ ਕੱਟੀ ਬਹੁਤ ਸੋਹਣੀ ਆ ਮਗਰ।
10 ਦਸ ਦੀ ਛੱਡ ਦਾਂਗੇ।
ਠੀਕ ਹੈ, ਚਲੋ ਰੇਟ ਤਾਂ ਹੋ ਜਾਂਦਾ ਮੌਕੇ ਤੇ, ਜਾਨਵਰ ਪਸੰਦ ਆ ਜੇ ਨਾ। ਮੋਬਾਈਲ ਨੰਬਰ ਕਿੰਨਾ ਬਾਈ?
7872 47401।
ਹਾਂਜੀ ਬਾਈ। ਨਾਂ ਕੀ ਹੈ ਬਾਈ ਆਪਣਾ?
ਅਵਤਾਰ ਸਿੰਘ।
ਅਵਤਾਰ ਸਿੰਘ, ਪਿੰਡ ਮਾੜੀ, ਮੋੜਾਂ ਦੇ ਨਾਲ ਬਾਈ।
ਮਾੜੀ।
ਕਰ ਲਿਓ ਬਾਈ ਨਾਲ ਸੰਪਰਕ, ਮੱਝ ਬਾਈ ਦੇ ਦੁੱਧ ਵਾਲੀ ਆ, ਘਰੇਲੂ। ਇੱਕ ਨਾ ਝੋਟੀਆਂ ਲੈ ਕੇ ਆਇਆ ਬਾਈ ਯਾਰ, ਝੋਟੀ ਦੇਖੋ ਕੀ ਸੋਹਣੀ ਆ, ਕਿਆ ਗੱਲਬਾਤ ਆ। ਦੋ ਦੇ ਬਾਈ ਕਹਿੰਦਾ ਚੱਕਦੀ ਆ ਜੇ, ਸਿੱਟੇ ਆ ਖੀਰੇ ਦੰਦ ਇਹਨੇ ਦੁੱਧ ਵਾਲੇ। ਬਾਕੀ ਸਿੰਗਾਂ ਸੁੰਗਾਂ ਹੀ ਕਰੋ ਚੈੱਕ ਯਾਰ, ਕਿਆ ਕੁਆਲਿਟੀ ਆ। ਟੀਕਾ ਭਰਾਈ ਨੂੰ ਮਹੀਨਾ ਹੋ ਗਿਆ ਕਹਿੰਦਾ, ਮਹੀਨਾ ਹੋ ਗਿਆ ਬਾਈ ਟੀਕਾ ਭਰਾਈ ਨੂੰ। ਬਾਕੀ ਅਗਲੇ ਦੀ ਕਿਸਮਤ ਆ ਹਨਾ। ਸਿੰਗਾਂ ਸੁੰਗਾਂ ਦੇਖਿਆ ਜੀ, ਝੋਟੀਆਂ ਪਲਦੀਆਂ ਬਹੁਤ ਔਖੀਆਂ, ਲੱਖ ਲੱਖ ਰੁਪਈਆ ਖਾ ਜਾਂਦੀਆਂ ਜਦੋਂ ਜਿਹੜੀਆਂ ਕਰਨੀਆਂ ਹੁੰਦੀਆਂ। ਬਾਕੀ ਛਾਤੀ ਛੂਤੀ ਜਮਾ ਨਹੀਂ ਹੈਗੀ ਮੂਹਰੇ ਯਾਰ। ਥਣਾ ਥਣਾ ਦੀ ਕਹਿ ਰਹੇ ਸਿੰਗਲ ਚਾਰ ਆ ਬਾਈ। ਕੀ ਰੇਟ ਹੈ ਤਾਂ ਆਪਣੀ ਕੱਟੀ ਦਾ?
ਇਹਦਾ 70,000 ਰੁਪਏ।
ਮਾਨ ਤਾਨ ਬਾਈ?
ਮਾਨ ਤਾਨ ਮੌਕੇ ਤੇ ਕਰ ਦਿਆਂਗੇ ਬਾਈ।
70,000 ਰੁਪਇਆ ਮਾਨ ਤਾਨ, ਚਲੋ ਜਾਨਵਰ ਪਸੰਦ ਆ ਜੇ ਹੋ ਜਾਂਦਾ ਹਨਾ। ਮੋਬਾਈਲ ਨੰਬਰ ਕਿੰਨਾ ਬਾਈ ਆਪਣਾ?
6284 00 80 70 ਵੀਰੇ।
ਹਾਂਜੀ ਬਾਈ। ਹਾਂਜੀ ਬਾਈ। 80 70। ਪਿੰਡ ਆਪਣਾ?
ਫਰਮਾਹੀ ਜੀ।
ਫਰਮਾਹੀ। ਉਹ ਬਾਈ ਅਗਲਾ ਗੁਲਾਬ ਸਿੱਧੂ ਵਾਲਾ?
ਨਾ ਨਾ ਜੀ, ਹਾਂ।
ਅੱਛਾ, ਇੱਧਰ ਆਪਣੇ ਭਾਈ ਕੋਲ ਬਾਈ।
ਆਪਣੇ ਭਾਈ ਕੋਲ।
ਤੇ ਦੰਦੋਂ ਬਾਈ ਕਿਵੇਂ ਆ ਇਹ?
ਦੰਦੋਂ ਦੋ ਦੰਦ ਹੋ ਗਈ ਵੀਰੇ।
ਅੱਛਾ, ਦੋ ਦੰਦ ਹੋ ਗਏ।
ਚੱਕੇ ਹੋਏ ਨੇ ਦੋ।
ਚੱਕੀ ਆ ਫਿਰ ਤਾਂ ਖੀਰੀ ਮੰਨਣਾ, ਚੱਲ ਹੁਣ ਦੋ ਤਾਂ ਮੰਨੂ ਅਗਲਾ। ਤੇ ਬਾਕੀ ਸੀਲ ਬਹੁਤ ਆ ਕੱਟੀ ਯਾਰ, ਇੱਕ ਭਰ ਲਈ ਆ ਗਈ ਬਾਈ ਹਨਾ।
ਹਾਂ ਜੀ।
ਇੱਕ ਬਾਈ ਦੀ ਆ ਝੋਟੀ ਆ ਗਈ। ਇਹ ਦੁੱਧ ਦਿੰਦੀ ਆ ਬਾਈ ਮਾੜਾ ਮੋਟਾ? 3 ਕਿਲੋ ਦੁੱਧ ਹੈਗਾ ਬਾਈ। ਇੱਕ ਡੰਗ ਮਿਲਦੀ ਆ ਬਾਈ ਦੋਨੇ ਪਹਾੜੇ ਤੇ। ਇਹਦੇ ਟੀਕਾ ਲਵਾਇਆ ਤਾਂ ਨਹੀਂ? ਇਹਦੇ ਲਵਾਇਆ ਟੀਕਾ? ਇਹਦੇ ਕਿੰਨਾ ਚਿਰ ਹੋ ਗਿਆ ਬਾਈ? ਅੱਛਾ, ਚਲੋ ਇਹ ਵੀ ਕਿਸਮਤ ਅਗਲੇ ਦੀ ਹੈ ਨਾ। ਇਹਦਾ ਕੀ ਰੇਟ ਆ ਬਾਈ? 70,000। ਮਾਨ ਤਾਨ ਚੱਲ ਇਹਦਾ ਵੀ ਹੋ ਜੂ। ਬਾਕੀ ਥਣਾ ਥਣਾ ਦੀ ਇਹ ਬਹੁਤ ਸੌ, ਚਮੜੀ ਇਹਦੀ ਬਾਹਲੀ ਸੋਹਣੀ ਆ ਝੋਟੀ ਦੀ ਯਾਰ। ਇੱਕ ਤੋਂ ਇੱਕ ਚੜ੍ਹਦੀ ਐ ਲੱਗਦਾ ਦੋਨੇ ਭੈਣਾਂ ਹੁੰਦੀਆਂ। ਸਿੰਘ ਇੱਥੇ ਜਾ ਕਰ ਲੈ ਧੌਣਾ ਧੂਣਾ ਐ ਕੱਟੀਆਂ ਦੀਆਂ ਦੋਨਾਂ ਦੀਆਂ ਪੂਰੀਆਂ ਟੌਪ ਦੀਆਂ। ਨੰਬਰ ਉਹੀ ਆ ਗਿਆ ਬਾਈ ਦਾ, ਪਿੰਡ ਫਰਮਾਹੀ ਫਫੜੇ ਪਾਈ ਗਏ।
ਠੀਕ।
ਚੰਗਾ ਬਾਈ, ਧੰਨਵਾਦ।
ਓਕੇ।
ਮੈਂ ਸੱਜਣਾ ਇੱਕ ਨਾ ਤੁਹਾਨੂੰ ਹੋਰ ਵੱਡੀ ਮੱਝ ਦਿਖਾਉਣੇ ਆ। ਚੜਾਈ ਚੜੂਈ ਬਹੁਤ ਆ ਮੱਝ ਦੀ, ਸਾਈਡ ਤੋਂ ਨਹੀਂ ਕੀ ਰੱਖਣੀ ਆ, ਮੈਨੂੰ ਲੱਗਦਾ ਇਹਨੇ ਮਾੜੀ ਮੋਟੀ ਰੱਖੂਗੀ। ਬਾਕੀ 4 ਮਹੀਨੇ ਦੀ ਸੂਈ ਆ ਬਾਈ ਕਹਿੰਦਾ, ਕੈਮਰੇ 'ਚ ਮਸਾਂ ਆਉਂਦੀ ਹੈ। ਮੋੜ ਲੈ ਬਾਈ ਕੋਈ ਨਾ। ਸਾਈਡ ਹੈ ਉਨੀ ਕੀ ਗੱਲ ਕਰ, ਲੇਵੇ ਲੂਵੇ ਤੋਂ ਚੰਗੀ ਬਹੁਤ ਆ ਥਾਂ ਥਾਂ ਦੀ। ਤਿੰਨ 4 ਮਹੀਨੇ ਹੋ ਗਏ ਸੂਈ ਨੂੰ। ਸਿੰਗ ਥੋੜਾ ਜਿਹਾ ਖੁੱਲਾ, ਬਾਡੀ ਬਣਤਰ ਦੀ ਬਾਹਲੀ ਟਾਈਟ ਮੱਝ ਹੈ, ਬ੍ਰਾਂਡ ਪੀਸ ਹੀ ਕਹਿ ਸਕਦਾ ਮੈਂ। ਨਾੜਾ ਨੂੜਾ ਕਰ ਲਓ ਲੇਵੇ ਤੇ ਜਾ ਕੇ, ਪੁੱਛਾਂਗੇ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਹੈ, ਕਿੰਨਾ ਦੁੱਧ ਹੈ। ਬਾਬਾ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਹੈ?
ਤੇਰੀਆਂ।
ਚਕੇਰੀਆਂ।
ਹੂੰ।
ਮੱਝ ਆਪਾਂ ਤੋਰ ਕੇ ਦਿਖਾਈਏ। ਕਿੰਨਾ ਸੂਆ ਇਹ? ਤੀਜਾ।
ਠੀਕ ਹੈ।
ਵਪਾਰ ਦਾ ਕੰਮ ਹੈ, ਘਰ ਦਾ ਹੀ ਹੈ?
ਕਰਦੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ? 5 ਮਹੀਨੇ ਹੋ ਗਏ ਸੂਈ ਨੂੰ। ਟੀਕਾ ਭਰਾ ਰੱਖਿਆ ਹੈ ਬਾਬੇ? ਟੀਕਾ ਭਰਾ ਰੱਖਿਆ?
ਗੱਭਣ ਕਰੀ ਹੋਈ ਹੈ।
ਅੱਛਾ, ਗੱਭਣ ਕਰਾਈ ਹੈ, ਸਾਂਭ ਤੋਂ ਕਰਾਤੀ। ਬਾਕੀ ਬਾਡੀ ਬਣਤਰ ਦੀ ਬਹੁਤ ਵੱਡੀ ਮੱਝ ਹੈ ਯਾਰ ਇਹ, ਪੈਰਾਂ ਪੂਰਾਂ ਦੀ ਪੱਕੀ ਹੈ। ਇੱਥੋਂ ਮਸਾਂ ਕੈਮਰੇ 'ਚ ਆਉਂਦੀ ਹੈ। ਮਗਰ ਬੱਚਾ ਕੀ ਆ?
ਕੱਟਾ।
ਦੁੱਧ ਕਿੰਨਾ ਹੋਣਾ?
10 ਕਿਲੋ ਹੈ।
ਭਾਈ ਬਾਬੇ ਨੇ ਯਾਰ ਦੁੱਧ ਵੀ ਸਹੀ ਜਿਹਾ ਦੱਸਿਆ, ਬਾਹਲਾ ਵੀ ਨਹੀਂ ਕਿਹਾ। ਖਰ ਇੰਨਾ ਕੁ ਤਾਂ ਦੁੱਧ ਕੱਢਣਾ ਚਾਹੀਦਾ, ਵੱਡੀ ਬਹੁਤ ਆ ਮੱਝ। ਮਗਰ ਕੱਟਾ, ਉਹ ਖੜਾ ਕੱਟਾ ਇਹਦਾ। ਸਿੰਗ ਥੋੜਾ ਖੁੱਲਾ ਹੈ, ਕੁੰਡਾ। ਕੀ ਰੇਟ ਆ ਬਾਬੇ ਦਾ?
95।
95,000 ਰੁਪਈਆ। ਚਲ ਮਾਨ ਤਾਨ ਬਾਬਾ ਕਹਿੰਦਾ ਕਰਦਾ, ਕੋਈ ਗੱਲ ਨਹੀਂ। ਮੋਬਾਈਲ ਨੰਬਰ ਕਿੰਨਾ ਬਾਬੇ?
ਮੋਬਾਈਲ ਨੰਬਰ ਬੋਲਿਆ ਮਾੜਾ।
ਮੋਬਾਈਲ ਨੰਬਰ ਹੈਗਾ ਜੀ 90569
90569
91065।
91065। ਨਾਂ ਕੀ ਆਪਣਾ?
ਜਸਵੰਤ।
ਜਸਵੰਤ ਸਿੰਘ ਚਕੇਰੀਆਂ। ਕਰ ਲਿਓ ਬਾਈ ਨਾਲ ਸੰਪਰਕ। ਮੱਝ ਚੰਗੀ ਲੱਗਦੀ ਆ ਹਾੜੀ ਦੇ ਹਿਸਾਬ ਨਾਲ। ਉਹਦੇ ਨੂੰ ਕੱਟੀਆਂ ਦਿਖਾਉਣਾ, ਨੀਲੀ ਰਾਵੀ ਦੀ ਆ। ਪੈਰ ਕਾਲੇ ਆ ਚਾਰੇ, ਅੱਖਾਂ ਦੋਨੇ ਹੈਗੀਆਂ, ਸਿਰ ਤੇ ਫੂਲ ਆ। ਨੀਲੀ ਰਾਵੀ ਚ ਨਹੀਂ ਆਹ ਤਾਂ ਦੀ ਬੜੀ ਸਾਫ ਆ ਯਾਰ ਇਹ। ਤਾਂ ਐਂ ਲੱਗਦਾ ਗੱਭਣ ਹੁੰਦੀ ਆ ਥੱਲੋਂ। ਖਾ ਗਈ ਗੋਲ ਜੀ। ਆ ਗੋਲ ਮਟੋਲਾ ਬਈ ਆ ਯਾਰ ਹਨਾ। ਠੀਕ ਬਹੁਤ ਸੋਹਣੀ ਆ ਵੀ। ਮੱਝ ਇਹਨੇ ਵੱਡੀ ਬਣਨਾ, ਮੱਝ ਵੱਡੀ ਬਣੂਗੀ ਇਹ। ਤੇਰੀ ਭੈਣ ਨੂੰ। ਲੱਤਾਂ ਹੀ ਬੜੀਆਂ ਬੜੀਆਂ ਮਾਰਦੀ ਆ, ਥਣ ਤਾਂ ਇਹਦੇ ਇੱਥੋਂ ਵੀ ਦਿੰਦੇ ਆ। ਖਾ ਗਈ। ਆ ਦੇਖ, ਇਹਦਾ ਤਾਂ ਕਿਸੇ ਚੰਗੀ ਪਾਲੀ ਹੋਈ ਕੱਟੀ ਐ। ਬਟੇਰਾ ਜਿਹਾ ਇੱਕ ਆ ਗਈ। ਵਾਲਿਆਂ ਭੈਣ ਭੈੜੀਆਂ ਨਾ। ਆਹ ਤਾਂ ਕੱਟੀ ਬਾਹਲੀ ਸੋਹਣੀ ਆ, ਬੂਥ ਤੇਰੀ ਵਿਚਾਲੜੀ ਦੀ ਤਾਂ। ਕਿੰਨੇ ਕਿੰਨੇ ਚਿਰ ਦੀਆਂ ਬਾਈ ਇਹ?
ਆ ਤਾਂ 9 ਮਹੀਨੇ ਆਈ ਹੈ ਬਾਈ।
ਹਾਂ, ਸਿਰਫ ਹੀ ਸੋਹਣੀ ਬਹੁਤ ਆ ਕੱਟੀ ਭਰਾਵਾ ਇਹ। ਇਹ ਕਿਹੜੇ ਏਰੀਏ ਚ ਆਈ ਹੈ ਬਾਈ?
ਦੁੱਧ ਚੋਂਦੀ ਦੀ ਇਹਦਾ ਜਲਵੜੇ ਤੋਂ, ਬਰੇਟਾ ਏਰੀਏ 'ਚ।
ਕੀ ਰੇਟ ਹੈ ਇਹਦਾ ਬੱਚਾ ਲੜੀ ਦਾ ਦੱਸ ਪਹਿਲਾਂ।
ਵਿਚਾਲੜੀ ਦਾ 35,000।
ਹਾਂ, ਜੇ ਦੇਖੀਏ ਤਾਂ 30-40 ਹਜ਼ਾਰ ਦੁੱਧ ਹੀ ਪੀ ਗਈ ਹੋਊ ਨਾ ਇਹ।
ਹੋਰ।
ਹੈਂ? ਆਹ ਨੀਲੀ ਰਾਵੀ?
ਨੀਲੀ ਰਾਵੀ ਬਾਈ 30,000 ਦੀ।
30,000 ਦੀ?
ਹਾਂ, ਲੈਸ ਕਰ ਦਾਂਗੇ।
ਅੱਛਾ, ਇਹ ਚ ਵੀ ਲੈਸ ਹੋ ਜੂ?
ਹਾਂ, ਲੈਸ ਹੋ ਜੂ।
ਤੇ ਆਹ ਸਿਰੇ ਵਾਲੀ?
ਇਹ ਵੀ 30 ਦੀ।
ਇਹ ਵੀ 30। ਮੋਬਾਈਲ ਨੰਬਰ ਬੋਲ ਤੇਰਾ।
98728 09923।
09923। ਘਰੋਂ ਮਿਲ ਜਾਂਦੇ ਕੱਟੀਆਂ ਤੇਰੇ ਕੋਲੇ?
ਮਿਲ ਜਾਂਦੀ।
ਨਾਂ ਕੀ ਆਪਣਾ?
ਬੀਲਾ।
ਬੀਲਾ ਜਲਵੇੜਾ। ਬਾਈ ਕੋਲੇ ਕੱਟੀਆਂ ਆ ਤਾਂ ਵਿਚਾਲੜੀ ਤਾਂ ਬੜੀ ਟੌਪ ਕਲਾਸ ਆ ਤੇਰੀ ਕੱਟੀ ਯਾਰ। ਕੱਟੀਆਂ ਬਾਈ ਕੋਲੇ ਆ ਵੀ ਚੰਗੀਆਂ। ਰੇਟ ਵੀ ਬਾਈ ਨੇ ਠੀਕ ਕਰਿਆ, ਮਾਣ ਤਾਣ ਚੱਲ ਹੋ ਜਾਂਦਾ, ਕੋਈ ਚੱਕਰ ਨਹੀਂ। ਜਾਨਵਰ ਪਸੰਦ ਆਈ। ਧੌਣ ਦੇਖੋ ਆ ਵਿਚਾਲੜੀ ਕੱਟੀ ਦੀ, ਬਹੁਤ ਲੰਬਾਈ ਆ ਧੌਣ ਦੀ। ਕਰ ਲਿਓ ਸੰਪਰਕ ਬਾਈ ਨਾਲ। ਆਹ ਦੇਖੋ ਉੱਧਰ ਮੰਡੀ ਆ ਠੀਕ, ਇੱਧਰ ਗੱਡੀਆਂ ਖੜੀਆਂ ਆ ਗਈਆਂ। ਇੰਨੇ ਕੁ ਜਾਨਵਰ ਆ ਬਸ ਅੱਜ ਇੱਥੇ। ਹਾਂ, ਜਿੰਨੇ ਕੁ ਤੁਸੀਂ ਦੇਖੀ ਜਾਣਾ, ਇੰਨੇ ਕੁ ਤੁਹਾਨੂੰ ਦਿਖਾਤੇ ਜਿੰਨੇ ਕੁ ਸੀਗੇ ਦੇਖਣ ਵਾਲੇ। ਬਾਕੀ ਐਸਟੀਮੇਟ ਤੁਸੀਂ ਲਾ ਲਓ, ਸਾਰਾ ਰਲਵਾਂ ਜਿਹਾ ਮਾਲ ਦਿਖਾਤਾ, ਗਾਈਆਂ ਦਿਖਾਤੀਆਂ, ਕੱਟੀਆਂ ਦਿਖਾਤੀਆਂ, ਮੱਝਾਂ ਦਿਖਾਤੀਆਂ। ਬਾਕੀ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਆ ਕਰੋ ਭਰਾ, ਉਹਦੇ ਨਾਲ ਹੌਸਲਾ ਮਿਲਦਾ ਰਹਿੰਦਾ। ਬਾਹਲਾ ਔਖਾ ਟਾਈਮ ਕੱਢ ਕੇ ਆਏ ਹਾੜੀ ਦਾ ਅੱਜ ਤਾਂ। ਜਾ ਕੇ ਕਣਕ ਵੀ ਵੱਢਣੀ ਆ, ਤੂੜੀ ਵਾਲੀ ਮਸ਼ੀਨ ਚੱਲੀ ਜਾਂਦੀ ਆ। ਟਾਈਮ 'ਚ ਟਾਈਮ ਕੱਢਿਆ, ਮੈਂ ਕਿਹਾ ਬਾਈਆਂ ਨੇ ਚੱਲ ਘਰੇ ਬੈਠਿਆਂ ਦਿਖਾ ਦਈਏ। ਆਪਣੇ ਮਿੱਤਰ ਪਿਆਰੇ ਆ, YouTube ਵਾਲਾ ਪਰਿਵਾਰ ਹੀ ਆ ਆਪਣਾ, ਸਾਰੇ ਦੇਖ ਲੈਣਗੇ। ਕੰਮ 'ਚੋਂ ਕੰਮ, ਟਾਈਮ 'ਚੋਂ ਟਾਈਮ ਕੱਢ ਕੇ ਥੋੜਾ ਘਣਾ ਜ਼ਰੂਰ ਦੇਖਿਓ ਵੀਡੀਓ ਭਰਾਵੋ। ਆਹ ਦੇਖੋ, ਜਮਾ ਖਾਲੀ ਮੰਡੀ, ਗਾਹਕ ਤਾਂ ਬਹੁਤ ਜ਼ਿਆਦਾ ਘੱਟ ਆ, ਬਸ ਇਕੱਲੇ ਜਿਹੜੇ ਵੇਚਣ ਆਏ ਉਹੀ ਬਾਈ। ਆ ਦੇਖੋ, ਜਮਾ ਨਿਗਾਹ ਖਾਲੀ ਪਈ ਹੈ ਜਮਾ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਜਿਹੜੇ ਵੀਡੀਓ ਦੇਖਦੇ ਆ। ਅੱਜ ਉਧਰ ਤੁਰੇ ਚੱਲਦੇ ਆ ਆਪਣੇ ਸਾਧਨ ਮੰਨੀ ਤੇ ਇੱਕ ਅੱਧੀ ਰਾਹ 'ਚ ਮਿਲ ਗਈ ਚੰਗੀ ਦਿਖਾ ਦਾਂਗੇ, ਤੇ ਨਹੀਂ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਸੱਜਣੋਂ ਨੂੰ ਗਾਂਆਂ ਦਿਖਾਉਣੇ ਬਾਈ ਕੋਲ ਯਾਰ, ਲੰਘੇ ਜਾਂਦੇ, ਤੋਹਫਾ ਹੀ ਹੈ ਸਾਰੀਆਂ। ਕਮਾਲ ਕਰੀ ਮੈਂ ਹੈਗਾ ਯਾਰ, ਖੜਿਆ ਨਹੀਂ ਜਾਂਦਾ ਇਹ, ਤੰਗ ਹੋਈ ਜਾਂਦੇ ਬਾਈ ਗਾਂ ਤੇਰੀ ਹੈ ਨਾ।
ਹਾਂਜੀ।
ਤੇ ਪਹਿਲਾਂ ਮੋਬਾਈਲ ਨੰਬਰ ਹੀ ਦੱਸ ਬਾਈ ਯਾਰ ਤੇਰਾ, ਫੇਰ ਹੀ ਕਰਦੇ ਆਪਾਂ ਗੱਲ। ਬੋਲੀ ਬਾਈ ਮੋਬਾਈਲ ਨੰਬਰ ਤੇਰਾ।
6284802605।
026 0 5।
5 ਜੀ।
ਪਿੰਡ ਆਪਣਾ ਭੀਖੀ ਹੈ ਨਾ?
ਪਿੰਡ ਭੀਖੀ ਹੈ ਜੀ।
ਤੇ ਨਾਂ ਕੀ ਬਈ ਆਪਣਾ?
ਨਾਮ ਅਰਸ਼ਦੀਪ।
ਹਰਸ਼?
ਅਰਸ਼ਦੀਪ।
ਅਰਸ਼ਦੀਪ।
ਹਾਂਜੀ।
ਅਰਸ਼ਦੀਪ ਬਾਈ, ਆਪਾਂ ਗਾਂ ਦੇਖੀ ਨੇ ਚਿਤਲੀ ਜਿਹੜੀ ਆਹ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਹਾਂਜੀ। ਇਹਨੂੰ ਸੂਈ ਨੂੰ 4 ਦਿਨ ਹੋ ਗਏ ਜੀ। ਮਗਰ ਵੱਛੀ ਹੈ ਇਹਦੇ।
ਚਲੋ ਫਟਵਾਲ ਵਰਗੇ ਲੇਵੇ ਆ, ਸਿੰਗ ਆ ਥੋੜੇ, ਗੱਲ ਕਰ ਮਾਈਨਸ ਪੁਆਇੰਟ ਪਾਸੇ।
15 ਕਿਲੋ ਬੋਲਾ ਤਿਆਰ ਆ।
ਮਗਰ ਵੱਛੀ ਬਹੁਤ ਟੌਪ ਦੀ ਆ ਗਈ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਅਦ ਚ?
ਚੌਥਾ ਦਿਨ ਆ ਸੂਈ।
ਚੌਥਾ ਦਿਨ ਆ, 15 ਕਿਲੋ ਤਿਆਰ ਆ।
ਬੋਲਾ ਤਿਆਰ ਆ।
ਇਹ ਦੁੱਧ ਵੀ ਸੰਘਣਾ ਹੋਊ ਬਈ ਚਿੱਟਾ ਯਾਰ ਹਨਾ, ਕਰੋਚ ਆ ਗਈ।
ਹਾਂਜੀ ਹਾਂਜੀ।
ਮਗਰ ਵੀ ਵੱਛੀ ਨੂੰ ਨਾੜੂਆ ਨਾਲ ਆ ਹਜੇ।
ਠੰਡੀ ਸੀ
ਇਹ ਕਰ ਲਿਓ, ਮੁੱਠੀ ਵਾਲਾ ਥਣ ਲੱਗਿਆ, ਪੱਕੇ ਲੇਵੇ ਨਹੀਂ ਆ, ਬਾਕੀ ਫਿਕਸ ਜਮਾ।
ਹਾਂ।
ਕਿਆ ਬਾਤ ਆ, ਨਿਆਣਾ ਨੂਣਾ ਪਾਲਦੇ ਬਈ ਵਧੀਆ।
ਜਮਾ ਬਈ ਠੰਡੀ ਆ।
ਜਮਾ ਠੰਡੀ ਹੈ ਬਈ ਇਹ ਤਾਂ।
ਹਾਂ, ਮੰਡੀ ਦਾ ਕਰਕੇ ਕਰਦੇ ਚੱਲ ਨਾ।
ਭਲੂਣਾ ਬੱਚੀ। ਹਾਂ।
ਹੋਊ ਵੀ ਦੰਦਾਂ 'ਚ ਬਈ, ਦੇਖੀ ਆ ਦੰਦਾਂ 'ਚ?
ਦੰਦਾਂ ਦਾ ਪਤਾ ਨਹੀਂ ਭਰਾਵਾ, ਭਲੂਣਾ ਪੱਟ ਦੰਦ ਪੱਟੀ।
ਅੱਛਾ, ਪਹਿਲੇ ਸੂਏ ਆ ਗਈ। ਇੱਕ ਆ ਆ ਗਈ ਬਈ ਯਾਰ, ਤਾਂ ਨਗੀਨਾ ਹੀ ਆ ਤੇਰੀ ਗਾਂ ਯਾਰ ਹਨਾ। ਹੈ ਸਾਰੇ ਨਗੀਨੇ ਬਾਈ ਦੇ। ਗੱਲ ਕਰਾਂ ਤਾਂ ਜਰਸੀ 'ਚ ਪੈਂਦੀ ਆ ਬਾਈ।
ਹਾਂਜੀ, ਜਰਸੀ ਕ੍ਰਾਸ।
ਕਿਆ ਬਾਤ ਆ ਯਾਰ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਵੀ ਬਈ ਪੰਜਵਾਂ ਦਿਨ ਆ, ਉਹ ਚਿਤਲੀ ਵੱਛੀ ਇਹਦੀ ਆ ਡੱਬੀ ਜੀ।
ਇਹਦੇ ਮਗਰ ਹੀ ਬੱਚੀ ਹੋ ਕਿਹੜੀ?
ਹਾਂਜੀ ਹਾਂਜੀ।
ਇਹਦੇ ਮਗਰ ਤੈਨੂੰ ਵੱਛੀ ਆ ਬਹੁਤ ਟੌਪ ਕਲਾਸ ਦੀ। ਤੇ ਇਹ ਥੱਲੇ ਬਾਈ ਕਿੰਨਾ ਦੁੱਧ ਆ
ਇਹ ਥੱਲੇ 18 ਕਿਲੋ ਬੋਲਾ ਤਿਆਰ ਆ।
ਹੈਗਾ ਬਾਈ ਤਿਆਰ ਹੁਣ?
ਹਾਂ ਹਾਂ, ਆਲਾ ਚਾਰ ਡੰਗ ਤਸੱਲੀ ਕਰਕੇ ਲੈ।
ਜੇ ਬਾਈ ਕੋਈ ਠੀਕ ਹੈ ਬਾਈ। ਚਲੋ ਬਾਈ ਕਹਿੰਦਾ ਘਰੋਂ ਵੀ ਚੋ ਕੇ। ਮੈਂ ਖੜੀ ਦੇਖੋ ਬਾਈ ਲੱਤਾਂ ਕਿਵੇਂ ਕਰਕੇ ਆ, ਨੇੜੇ ਹੁੰਦੀਆਂ ਨਹੀਂ ਆਈਆਂ ਲੱਤਾਂ ਹੋਰ ਵਿਚਾਰੀ ਦੀਆਂ, ਤੰਗ ਹੋਈ ਜਾਂਦੀ ਆ ਇਹ। ਉਹ ਵੱਛੀ ਆ ਗਈ ਪਰਲੀ ਇਹਦੀ।
ਹਾਂਜੀ।
ਇਹਦਾ ਕੀ ਰੇਟ ਆ ਬਾਈ?
ਇਹਦਾ ਮੁੱਲ 65,000 ਆ।
ਇਹਦਾ ਸੱਚ ਆਪਾਂ ਰੇਟ ਭੁੱਲ ਗਏ ਨਾ। ਇਹਦਾ ਕਿੰਨਾ?
ਇਹਦਾ 55, ਉਹਦਾ 65 ਹੈ ਜੀ।
ਇਹਦਾ 65। ਮਾਨਤਨ ਚੱਲ ਮੌਕੇ ਤੇ ਹੋ ਜਾਂਦਾ ਨਾ ਜਦੋਂ ਜਾਨਵਰ ਪਸੰਦ ਆ ਜੇ।
ਮਾਨਤਾਨ ਕਰ ਦਿਆਂਗੇ।
ਤੋਰ ਕੇ ਚੱਲ ਟਾਈਮ ਘੱਟਾ ਤਾਂ ਨਹੀਂ ਦਿਖਾ ਰਹੇ। ਉਹ ਸੀਲ ਬਹੁਤ ਆ ਗਾਂਆਂ, ਦੁੱਧ ਭਲਾਂ ਦੀ ਕਿਲੋ ਅੱਧਾ ਕਿਲੋ ਘੱਟ ਦੇ ਦੇ ਕੋਈ ਚੱਕਰ ਨਹੀਂ ਹੁੰਦਾ।
ਜਮਾਂ ਬਈ
ਮਤਲਬ ਸੀਲ ਜਾਨਵਰ ਲੈ ਲੈ। ਇੱਕ ਆ ਗਈ ਬਾਈ ਹਨਾ, ਸਿੰਗਾਂ ਵਾਲੀਆਂ ਲੈ ਕੇ ਆਇਆ ਅੱਜ ਬਾਈ ਹਨਾ।
ਹਾਂਜੀ। ਇਹ ਵੀ ਭਲੂਣਾ ਬਈ।
ਸਾਰੀਆਂ ਮੈਨੂੰ ਤਾਂ ਪਹਿਲੇ ਸੂਏ ਹੈ।
ਇਹਦੇ ਥੱਲੇ 20 ਕਿਲੋ ਬੋਲਾ ਤਿਆਰ ਆ।
ਅੱਛਾ, ਇਹ ਵੀ ਸੂਏ ਆ।
ਹਾਂ ਹਾਂ, ਤਾਜੀ। ਉਹ ਇਹਦਾ ਬੱਚੇ
ਗਾਂਆਂ ਯਾਰ ਬਾਈ ਦੀਆਂ ਸਾਰੀਆਂ ਟੌਪ ਕਲਾਸ ਆ। ਨਿਆਣੇ ਨੂੰ ਬਾਈ ਸਾਰੀਆਂ ਪਾਉਂਦੀਆਂ ਸਹੀ।
ਜਮਾਂ ਬਈ, ਜਮਾਂ ਠੰਡੀ ਸੀਲ।
ਚੈੱਕ ਕਰ ਲਓ। ਇਹਦੇ ਮਗਰ ਬੱਚਾ ਆ ਗਿਆ ਨਾ?
ਹਾਂਜੀ।
ਇਹਨੂੰ ਕਿੰਨੇ ਦਿਨ?
ਇਹਨੂੰ ਹੋ ਗਏ 10-12 ਦਿਨ ਸੂਈ।
ਇਹ ਥੱਲੇ 20 ਕਿਲੋ ਤਿਆਰ ਨੈਟ ਜਮਾ।
ਤਿਆਰ ਤਿਆਰ।
ਜੇ ਬਾਈ ਕੋਈ ਵੀ ਗਾਈ ਅਗਲਾ ਸੌਦਾ ਕਰਕੇ ਚੋ ਕੇ ਲੈ ਲਾਂਗੇ।
ਚਾਰ ਡੰਗ ਚੋਏ ਬਈ।
ਕੋਈ ਚੱਕਰ ਨਹੀਂ।
ਕੋਈ ਚੱਕਰ।
ਇੱਕ ਆਹ ਵੀ ਆਪਣੇ ਹੈ?
ਹਾਂਜੀ।
ਇਹ ਬਾਈ ਸੂਈ ਹੈ ਗੱਭਣ?
ਇਹਨੂੰ ਬਈ ਸੂਈ ਨੂੰ ਮਹੀਨਾ ਕੋਈ, ਬੱਚੇ ਇਹਦਾ 11 ਕਿਲੋ ਤਿਆਰ ਆ।
ਮਿਲਦੀ ਹੈ ਬਾਈ ਠੰਡੀ ਵਾਲਾ?
ਹਾਂ ਹਾਂ, ਠੰਡੀ ਸੀ ਲੱਗ।
ਉਹ ਗਾਂ ਇਹ ਥੱਲੇ ਦੁੱਧ ਬਾਈ 11 ਕਿਲੋ?
11 ਕਿਲੋ ਬਈ।
ਇਹਦਾ ਕੀ ਰੇਟ ਆ ਬਾਈ? ਇਹਦਾ ਰੇਟ ਬਾਈ?
ਇਹਦਾ ਮੁੱਲ 35,000।
ਤੇ ਇਹਦਾ ਰਹਿ ਗਿਆ ਆਪਣਾ ਦੱਸਣ ਵਾਲਾ।
ਇਹਦਾ 90,000 ਆ ਜੀ।
ਤੇ ਘਰੇ ਮਿਲ ਜਾਣਾ ਗਾਈਆਂ ਤੇਰੇ ਕੋਲ?
ਹਾਂਜੀ।
ਮੈਂ ਸੱਜਣੋ ਮਾਰ ਲਿਆ ਕਰੋ ਬਾਈ ਕੋਲੇ ਗੇੜਾ। ਬਾਕੀ ਜਦੋਂ ਇੱਥੇ ਬਾਈ ਟੌਪ ਕਲਾਸ ਲਈ ਬੈਠਾ ਨਾ,
ਭੀਖੀ ਆਪਣਾ ਸੁਵਿਧਾ ਕੇਂਦਰ ਵਾਲੀ ਗਲੀ ਚ ਨੌਰਾ।
ਤੇ ਘਰੇ ਵੀ ਬਾਈ ਕਹਿੰਦਾ ਟੌਪ ਕਲਾਸ ਹੀ ਮਿਲਦੀਆਂ ਆਪਾਂ ਨੂੰ ਗਾਈਆਂ। ਭੀਖੀ ਸੁਵਿਧਾ ਕੇਂਦਰ ਵਾਲੀ ਗਲੀ ਚ ਨੌਰਾ ਆ ਗਿਆ।
ਗਲੀ ਚ ਨੌਰਾ ਹੈਗਾ।
ਬਾਈ ਨੂੰ ਮਿਲਿਆ ਲਿਓ ਫੋਨ ਅੱਡੇ ਤੇ ਜਾ ਕੇ ਅਰਸ਼ਦੀਪ ਨੂੰ। ਇਹ ਕਰ ਲਿਓ ਸੰਪਰਕ ਬਾਈ ਨਾਲ। ਪਿੰਡ ਭੀਖੀ ਹੈ ਬਾਈ ਦਾ, ਤੁਸੀਂ ਜ਼ਿਲ੍ਹਾ ਮਾਨਸਾ ਹੀ ਲੱਗਦਾ ਬਾਈ ਆਪਣਾ ਨਾ।
ਹਾਂਜੀ ਹਾਂਜੀ।
ਇੱਕ ਆ ਉਹਦਾ ਬਾਈ ਤੋਰਦਾ ਜਮਾ ਠੰਡੀਆਂ, ਇੱਧਰ ਹੀ ਲਿਆਓ ਚੱਲ ਆਪਾਂ। ਚਲ ਉੱਧਰ ਹੀ ਚੈੱਕ ਕਰਾ ਦਾਂਗੇ। ਕਰਮ ਵਾਲੀ ਚੰਗੇ ਫਾਰਮਰ ਕੋਲੇ ਵਗ ਜੇ ਬਾਈ, ਉਹ ਬੱਚੀ ਤੇਰੇ ਹੈਂ ਰੰਗ ਲਾ ਦੂ।
ਹਾਂ ਹਾਂ। ਆ ਡੱਬੀ ਜੀ ਬੱਚੀ ਆ ਬਈ।
ਹਾਂ, ਕਰ ਲਿਓ ਬਾਈ ਨਾਲ ਸੰਪਰਕ। ਨੰਬਰ ਤੁਹਾਨੂੰ ਲੈ ਤਾ ਤੇ ਬਾਈ ਕੋਲ ਗਾਈਆਂ ਸਾਰੀਆਂ ਟੌਪ ਕਲਾਸ ਦੀਆਂ ਆ ਗਈ ਇੱਧਰ। ਉਹ ਭਰਾ ਕਰਦੇ ਆ ਮਾੜਾ ਜਿਹਾ। ਜਿਵੇਂ ਰਿੰਗ 'ਚ ਗਾਈਆਂ ਦੇ ਰਿੰਗ 'ਚ ਉਹ ਚੀਜ਼ ਹੈ, ਤੁਰਿਆ ਨਹੀਂ ਜਾਂਦਾ ਗਾਂ, ਬੈਠੂ ਬੈਠੂ ਕਰਦੀ ਹੈ। ਐਂ ਜਮਾਂ ਠੋਕ ਰੱਖਿਆ ਲੇਵਾ ਗਾਂ ਨੇ ਪੂਰਾ ਜੱਚ ਕੇ ਜਮਾਂ। ਮੈਂ ਸੱਜਣੇ ਦਿਖਾਤੀ ਸਾਨੂੰ ਮੰਡੀ ਖਾਲੀ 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 ਮੰਡੀ ਹੈ ਜਮਾਂ ਖਾਲੀ ਖਾਲੀ। ਬਹੁਤ ਗਾਹਕ ਘੱਟ ਆ ਹਾੜੀ ਦਾ, ਐਨ ਜਮਾਂ ਜ਼ੋਰ ਆ, ਫਸਿਆ ਹੋਇਆ ਕੰਮ ਪੂਰਾ। ਐਨ ਜਮਾਂ ਦਿਨ ਰਾਤ ਮਸ਼ੀਨਾਂ ਚੱਲਦੀਆਂ ਹੁਣ ਦਿਨ ਰਾਤ। ਮੱਝ ਜਿਵੇਂ ਆ ਵੀ ਚੰਗੀ ਖੜੀ, 140 ਰੇਟ ਆ ਇਹਦਾ। ਤੇ ਬਹੁਤ ਜਾਨਵਰ ਘੱਟ ਆਇਆ ਬਾਈ ਯਾਰ ਅੱਜ, ਹਾੜੀ ਦਾ ਕਰਕੇ ਫਰਕ ਪੈ ਜਾਂਦਾ, ਕੰਮਾਂ ਧੰਦਾ 'ਚ ਉਲਝੇ ਪਏ ਆ ਅਗਲੇ। ਤੇ ਕਰ ਲਿਓ ਸੰਪਰਕ, ਤੁਹਾਨੂੰ ਨੰਬਰ ਲੈ ਕੇ ਦੇ ਦੇ ਬਾਈ। ਕਾ ਵੀ ਆ ਰਿਹਾ ਮੁੱਖ ਮੰਤਰੀ ਆਪਣਾ, ਇਹ ਵੀ ਆ ਰਿਹਾ ਅੱਜ ਵਿੱਚ, ਮੈਂ ਲੱਗਦਾ ਮਾਰੂਗਾ ਭੈਣ ਦਾ। ਚੰਗਾ ਬਾਈ, ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਮਿਲਾਂਗੇ ਅਗਲੀ ਵੀਡੀਓ 'ਚ। ਬਾਬਾ ਸੁੱਖ ਰੱਖੇ, ਟਾਈਮ ਲੱਗਿਆ ਦਿਖਾ ਦਾਂ ਡੱਬਵਾਲੀ ਤੋਂ। ਇੱਕ ਬਾਈ ਦੇ ਘਰੇ ਮਿਲਾਂਗੇ, ਉਹ ਵੀ ਮਿਲਾਂਗੇ। ਧੰਨਵਾਦ ਬਾਈ, ਓਕੇ ਬਾਈ, ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਚੱਲਦੇ ਹਾਂ ਹੁਣ ਪਿੰਡ ਨੂੰ, ਫੇਰ ਮਿਲਾਂਗੇ ਬਾਈ। ਕਰ ਲਿਓ ਸਬਸਕ੍ਰਾਈਬ ਬਾਈ ਚੈਨਲ ਨੂੰ। ਹਾਂ ਦੇਖੋ ਜਮਾ ਸੁੰਨੀ ਪਈ ਆ ਮੰਡੀ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।